ਕੀ ਹਾਲ ਨੇ ਬਾਬਿਓ? Welcome ਹੈ ਤੁਹਾਡਾ ਨਵੇਂ ਬਲੌਗ 'ਚ। ਆਪਾਂ ਚੱਲੇ ਆਂ ਅੱਜ ਮਾੜਾ ਜਿਹਾ ਪਾਤੜਾਂ, ਪਾਤੜਾਂ ਕੰਮ ਹੈ ਸਾਨੂੰ। ਤੇ ਤੇਲ ਤੂਲ ਪਵਾ ਕੇ ਲਿਆਉਣਾ ਗੱਡੀ 'ਚ, ਆਪਾਂ ਸ਼ਾਮ ਨੂੰ ਜਾਣਾ ਅੱਜ ਕਿਤੇ, ਤੁਹਾਨੂੰ ਦਿਖਾਵਾਂ। ਸਾਰੀ ਰਾਤ ਫਿਰਨਾ ਅੱਜ, ਤੁਹਾਨੂੰ ਦਿਖਾਵਾਂ ਜਿੰਨਾ ਕੁ ਵੀ ਦਿਖਾਇਆ ਗਿਆ। ਤੇ ਹੁਣ ਚੱਲੇ ਆਪਾਂ ਪਾਤੜਾਂ ਬਾਬਿਓ, ਪਾਤੜਾਂ ਦੋ ਚਾਰ ਕੰਮ ਨੇ ਸਾਨੂੰ। ਤੇ ਬਾਕੀ ਗਰਮੀ ਬਹੁਤ ਹੋ ਰਹੀ ਹੈ, ਗਰਮੀ ਦਾ ਕੋਈ ਹੀਲਾ ਨਹੀਂ। ਤੇ ਇੱਕ ਕੰਮ, ਇੱਕ ਮੇਰੇ ਨਾ ਅੱਜੇ ਦਿਮਾਗ 'ਚ ਆਈ ਆ, ਨਾ ਦੰਦ ਨਾ ਕੱਢ ਕਦੀ ਵਾਂਗੂ ਮੇਰੇ ਦਿਮਾਗ 'ਚ ਆਈ ਆ। ਜਿਹੜੇ ਜੀਰੀ ਲਾਉਂਦੇ ਨੇ ਨਾ ਬਾਬੇ, ਧੰਨ ਨੇ। ਮੱਚ ਰਿਆ ਖੇਤ, ਭੈਣ ਜੋ ਚੀਕਾਂ ਕੱਢਤੀਆਂ ਸੌਂਹ ਲੱਗੇ।
ਹੀਲਾ ਵੀ ਦਿਖਾ ਦੇ ਆਪਦਾ। ਪੈਟਰੋਲ ਪੰਪ ਆ ਰਹੇ।
ਹਾਂਜੀ ਬਾਬਿਓ, ਆਹ ਦੇਖ ਲਓ ਕੀ ਹਾਲ ਆ।
ਹੀਲਾ ਦੇਖ ਲਓ।
ਆਹ ਦੇਖ, ਆਹ ਮੱਚਿਆ ਪਿਆ ਬਾਬਿਓ ਲੋ ਨਾਲ। ਤਾਂ ਇਹ ਪਾਈ ਹੋਈ ਆ, ਸਾਰਾ ਦਿਹਾੜੀ ਹੋ ਗਈ, 3-4 ਦਿਨ ਹੋ ਗਏ ਖੇਤ ਕੰਮ ਕਰ ਰਹੇ ਆ। ਆਹ ਦੇਖੋ ਕਿਵੇਂ
ਪ੍ਰੋਜੈਕਟ ਲਾ ਰਿਹਾ ਬਈ ਪੱਕਾ ਇਹ।
ਖੇਤ ਕੰਮ ਕਰ ਰਹੇ ਸੀ ਆਪਾਂ, ਪਾਈਪਲਾਈਨ ਪਾਈ ਆ, ਉੱਥੇ ਕੰਮ ਕਰਾ ਰਹੇ ਸੀ। ਆਹ ਦੇਖੋ ਮੱਚਿਆ ਪਿਆ ਮੋਢੇ ਮੋਢੇ ਜਮੀ, ਸੇਕ ਨਾਲ ਧੂੰਆਂ ਕੱਢ ਗਿਆ। ਤੇ ਤੇਲ ਪਵਾ ਲਈਏ ਆਪਾਂ ਹੁਣ।
ਇੱਧਰ ਹੀ ਲਾ ਦੀ ਉਹ ਗੱਡੀ।
ਇੱਥੇ ਹੀ ਲਾ ਲਾ। ਤੇਲ ਪਵਾ ਲਈਏ।
ਟੈਂਕੀ ਫੁੱਲ ਕਰਾ ਦਈਏ ਬਈ?
ਕਰਾ ਦੇ, ਕਰਾ ਦੇ, ਫੁੱਲ ਕਰਾ ਦੇ।
ਦੇਖ ਬਾਬੇ, ਅੱਜ ਆਪਾਂ ਜਾ ਰਹੇ ਹਾਂ ਅੜੀਸਰ ਮੱਥਾ ਟੇਕਣ ਨੂੰ ਇੰਨੀ ਰਾਤ ਨੂੰ। ਦੇਖ ਲਓ, ਆ ਸਾਡੇ ਨਾਲ ਇੱਕ ਸਾਡਾ ਵੀਰ ਨਾਈ ਹੈ, ਆ ਗੁਰਜੀਵਨ ਸਿੰਘ ਜੀ ਸੁੱਤੇ ਪਏ ਨੇ। ਬਾਈ ਮੂੰਹ ਤਾਂ ਦਿਖਾ ਦੇ, ਉੱਠ ਖੜ ਓਏ।
ਆ ਤੇਰਾ ਪ੍ਰਾਹੁਣਾ ਇੱਧਰਲੇ ਪਾਸੇ ਹੈ।
ਆ ਦੀ ਆਈ। ਦੇਖ ਲਓ ਲੱਛਣ ਦੇਖ ਲਓ ਭੈਣ ਦੇ, ਆਹ ਲੱਡੇ ਪਏ ਨੇ। ਐ ਨਹੀਂ ਹੈਗਾ ਵੀ ਗੱਡੀ ਚਲਾ ਲਈਏ, ਕੁਛ ਹੋਰ ਕਰ ਲਈਏ, ਨਾ ਜਮੀ ਨਹੀਂ, ਚੱਕਰ ਹੀ ਨਹੀਂ ਕਹਿੰਦੇ ਕੋਈ।
ਭੁੱਖ ਲੱਗ ਰਹੀ ਹੈ ਇਹਨੂੰ।
ਭੁੱਖ ਤੈਨੂੰ ਨਾਨ ਬਣਾ ਕੇ ਖਵਾਉਣੇ ਅਸੀਂ ਬਣਦੇ ਨੇ। ਆਹ ਦੇਖ ਲਓ ਬਈ ਕਿਵੇਂ ਲਮਕੇ ਪਏ ਨੇ, ਵੀ ਜੇ ਡਿੱਗ ਡੁੱਗ ਕੇ ਕੋਈ ਚੱਕਰ ਹੋ ਗਿਆ ਫੇਰ ਦੇਖੀ ਲੈ, ਘਰਦਿਆਂ ਨੂੰ ਕੀ ਜਵਾਬ ਦੇਣਗੇ। ਜਮੀ ਨਹੀਂ ਡਰਦੇ ਬਾਈ ਲੋਕ, ਦੇਖ ਲਓ। ਆ ਪਿੱਛੇ ਆਹ ਦੇਖ ਲਓ, ਆਹ ਸਾਲਾ ਪੰਗੇ ਲੈਣ ਨੂੰ ਨਹੀਂ ਹਟ ਰਿਹਾ।
ਓਏ ਆਹ ਜੁਗਾੜ ਜਿਹਾ ਕੀ ਇਹਦੇ ਓਏ?
ਇਹ ਤੇਰੇ ਵਰਗੇ ਵਾਸਤੇ ਰੋਟੀ ਖਾਣ ਨੂੰ। ਆਹ ਦੇਖ ਲਓ, ਹੀ ਲਓ, ਲਓ ਲੱਛਣ ਦੇਖ ਲਓ ਇਹਦੇ ਸਾਲੇ ਦੇ।
ਓਏ ਮੈਂ ਉਹ ਤਾਂ ਗਲਾਸਾਂ ਜਿਹਾ ਲਾਉਂਦਾ।
ਉਰੇ ਖੜ ਗਏ ਹੁਣ ਆਪਾਂ। ਜਾਂ ਅੱਜ ਹੀ ਬੜੇ ਕਹਿੰਦਾ ਹੁਣ ਭੁੱਖ ਲੱਗਿਆ, ਹੁਣ ਇਹਨੂੰ ਖਵਾਵਾਂਗੇ, ਪੇਟ ਪੂਜਾ ਕਰਾਉਣੇ ਇਹਨੂੰ। ਦਿਖਾਉਣਾ ਤੁਹਾਨੂੰ, ਉਹ ਵਗ ਗਿਆ ਸਾਡਾ ਯਾਰ ਨਾਈ ਕਹਿਣ ਉਹਨੂੰ। ਆਹ ਪਿਆ ਦੇਖ ਲਓ, ਭੈਣ ਦੇ ਯਾਰ ਨੂੰ ਘਰੇ ਵੀ ਨਹੀਂ ਰੱਖਦੇ ਬਈ। ਐ ਆ ਜਾਂਦਾ। ਸਵਾਹ ਬੈਠਿਆ ਸੀਗਾ। ਐ ਦੇਖ ਆ ਗਿਆ ਗਲੋ ਮੁੱਖ ਤੇ। ਐ ਓਏ ਬਾਈ, ਬਰਗਰ ਖਾਏਗਾ?
ਉਹ ਮੈਂ ਤਾਂ ਰੋਟੀ ਖਾਣੀ, ਇਹਦਾ ਭੁੱਖ ਨਾਲ ਬੁਰਾ ਹਾਲ ਹੋਇਆ।
ਕੋਈ ਨਹੀਂ, ਚੱਲ ਤੈਨੂੰ ਅੱਜ ਰਾਤ ਨੂੰ। ਕੀ ਹੋ ਰਿਹਾ? ਕੀ ਲਿਆਉਣਾ ਸੀਗਾ?
ਕੰਬਲ ਲਿਆਉਣਾ।
ਕਿਉਂ ਸਾਲਿਆ, ਕਿੱਥੇ ਯਾਰ?
ਸੌਣਾ ਦੀ ਭੈਣ ਦੇ ਯਾਰ।
ਸੌਣਾ ਆ, ਅੱਛਾ, ਇੱਕ ਮਿੰਟ। ਆ ਇੰਨਾ ਥਾਂ ਨਹੀਂ ਹੈਗਾ ਗੱਡੀ 'ਚ, ਸੌਂ ਜਾ।
ਕੰਬਲ ਪੈ ਕੇ ਲੈਣ ਦੀ ਆ।
ਕੰਬਲ ਪੈ ਕੇ ਲੈਣ ਦੀ ਆਦਤ ਹੈ, ਕਿਹਦੀ ਲਏਗਾ? ਨਾਈ ਜਾ ਬਈ, ਮੈਨੂੰ ਤੂੰ ਗਲਤ ਲੱਗਦਾ ਤੇ ਆ ਦੋਏ ਨਾਈ ਜੇ।
ਪੈਣ ਦੀ ਆਦਤ ਹੈ।
ਅੱਛਾ, ਵੈਸੇ ਆ ਵੀ ਤੇਰੇ ਵਾਸਤੇ ਆ ਓਏ, ਆ ਮੂੰਹ ਜਾ ਦੇਖਦਾ ਮੂਹਰੋਂ।
ਮੂਹਰੇ ਆਇਆ ਜੀਵਨ ਓਏ।
ਬਸ ਓਏ, ਮੈਂ ਤਾਂ ਮਗਰੇ ਬੈਠੂ ਯਾਰ, ਮਗਰੇ ਪਾਉਂਦਾ ਉੱਥੇ ਤੱਕ ਸੁੱਤੇ ਹੀ ਪਿਆ ਰਹਿ।
ਪਾਈ ਨਹੀਂ। ਆ ਦੇਖ ਲਓ ਜੀ, ਭੈਣ ਦੇ ਬੰਨੇ ਆ ਜਾਂਦੇ ਨੇ ਨਾਲ, ਸਾਲਿਆਂ ਨੂੰ ਟਾਕੀਆਂ ਖੋਲਣੀਆਂ ਵੀ ਨਹੀਂ ਆਉਂਦੀਆਂ। ਖੋਲਤੀ, ਬਹਿ ਜਾ, ਉਹਨੂੰ ਚੱਜ ਨਾਲ ਖੋਲ ਲੈ। ਆ ਸਾਡਾ ਯਾਰ ਹੈ ਨਾਈ, ਦੇਖ ਲਓ, ਇਹ ਤੋਂ ਹੀ ਵਾਲ ਕਟਾਉਣੇ ਹੁੰਦੇ ਟੱਟਿਆਂ ਦੇ ਥੱਲੋਂ ਸਾਰੇ ਕਿਤੇ।
ਹੋਰ ਸਪੋਰਟ ਤਾਂ ਕਰਦੇ।
ਬਈ ਕਿਹਾ ਹੈ ਬਰਗਰ?
ਹਾਂ ਬਈ।
ਕਿੰਨੇ ਬਈ?
ਤਿੰਨ ਬਈ।
ਤਿੰਨ ਦਾ ਭੈਣ ਦੀ ਆ ਕੱਲੀ ਜੰਮ ਜੀ ਨੂੰ ਇੰਨੀ ਭੁੱਖ ਲੱਗ ਰਹੀ ਹੈ।
ਮੈਂ ਬਰਗਰ ਨਹੀਂ।
ਕੁਲਚਾ ਗਲਚਾ ਕਿਹਾ ਹੁੰਦਾ ਉਹਨੂੰ?
ਕੁਲਚਾ ਤਾਂ ਹੈ ਨਹੀਂ ਬਈ, ਕਹਿੰਦਾ ਖਤਮ ਹੋ ਰਿਹਾ।
ਹੈ, ਬੜਾ ਟਾਈਮ ਲਾਤਾ, ਕੀ ਗੱਲ ਆ? ਚੁੱਪਾ ਲਾ ਕੇ ਆਇਆ?
ਹੋਰ ਬਈ।
ਕਿਵੇਂ ਲੱਗੇ ਬਈ?
ਲਾ ਕੇ ਆਇਆ ਬਈ।
ਬਈ ਬੋਲ ਤਾਂ ਸਹੀ, ਕਿਵੇਂ ਲੱਗਿਆ?
ਵਧੀਆ ਐਨ ਓਕੇ, ਜਮੀ ਸਿਰਾ। ਤੂੰ ਲਾ ਕੇ ਆ।
ਮੂੰਹ ਵੀ ਸਾਫ਼ ਕਰਕੇ ਆਇਆ।
ਭੱਜ ਕੇ ਤੂੰ।
ਬੰਦਾ ਪੂਰਾ ਸੈੱਟ ਹੋ ਗਿਆ, ਦੇਖ ਲਓ ਭੈਣ ਦਾ ਯਾਰ, ਜਮੀ ਨਹੀਂ ਉਹ ਕਰ ਰਿਹਾ। ਐ ਅੜੀਸਰ ਜਾਏਗਾ ਮੇਰੇ ਨਾਲ। ਚਿੱਟਾ ਦੇਖਿਆ ਵੀ ਆ ਭੈਣ ਦੀ ਬੰਦੇ। ਬਈ ਇਧਰੋਂ ਕਿਹੜੀ ਚਿੱਟੇ ਵਾਲਾ? ਦੇਖ ਲਓ ਬਈ, ਆਹ ਬੰਦਾ ਤੁਹਾਨੂੰ ਮਿਲੇ, ਇਹਦੇ ਭੈਣ ਦੇ ਨੇ ਬਾਬੜਾ ਮਾਰੋ। ਇਹਦੇ ਚਿੱਟਾ ਵੀ ਨਾ ਤੂੰ ਲੋਕਾਂ ਨੂੰ, ਤੇਰੇ ਤੂੰ ਵੇਚਦਾ ਗੋਲੀਆਂ, ਤੂੰ ਵੇਚਦਾ, ਤੂੰ ਦੋ ਗੇੜੇ ਉਹਦੇ ਵੀ ਚੜਿਆ, ਜੀਵਨ ਵੀ ਚੜਿਆ, ਤੂੰ ਵੇਚਦਾ।
ਲਓ ਜੀ ਬਾਬਾ, ਆਪਾਂ ਅੜੀਸਰ ਪਹੁੰਚ ਗਏ, ਮੱਥਾ ਟੇਕ ਰਹੇ ਹਾਂ ਤੇ ਦਿਖਾਉਣੇ ਤੁਹਾਨੂੰ ਬਾਹਰੋਂ ਗੁਰੂ ਘਰ ਸਾਰਾ ਅੜੀ ਸਾਹਿਬ ਦਾ। ਐਂ ਕਰਕੇ ਬਣਾਈਂਦਾ। ਹਾਂ।
ਇੱਕ ਮਿੰਟ, ਮੈਨੂੰ ਬਣਾਉਣ ਦੇ। ਬਈ ਆਪਾਂ ਕਰ ਲਏ ਬਾਬੇ ਦੇ ਦਰਸ਼ਨ। ਆਪਾਂ ਇੱਥੇ ਅੜੀਸਰ ਸਾਹਿਬ ਦੇਖ ਲਓ, 1:30 ਵੱਜ ਰਿਹਾ, ਆ ਜਾਂਦੇ ਨੇ ਨਾਲ ਦੇ ਮੁੰਡੇ ਮੂਹਰੇ। ਦੇਖ ਲਓ, ਸੇਵਾ ਕਰਾਤੀ ਬਾਬੇ ਦੇ ਐਨ।